ਤਕਰੀਬਨ ਇਸ ਲਾਸਟ ਚੱਕਰ تیاری ਸਾਰੀ ਹੋ ਗਈ ਹੈ ਸਾਰੇ ਪੰਜਾਬ ਦੇ ਵਿੱਚ ਪੂਰੀ ਵੱਡੀ ਪੱਧਰ ਤੇ ਤਿਆਰੀ ਹੋ ਰਹੀ ਹੈ ਕਿਉਂਕਿ ਦਸ ਕੁ ਜਿਹੜੇ ਹੋਣਾ ਸ਼ੁਰੂ ਕਰ ਦੇਣਗੇ ਦੇਖੋ ਵਾਈਪ ਰੁਪੇਰੀ ਕਰੇ ਇੰਨੀ ਇੰਨੀ ਕਿਥਾਂ ਵਿੱਚ ਜਸ ਹਾਫ ਜੇ ਉਹ ਕੋਈ ਲੱਗਦਾ ਤੇ ابھی ਕਾਫੀ ਨਾ ਜ਼ਿਆਦਾ ਹੋ ਜਾਣਾ ਸਪੇਸ ਪ੍ਰੋਬਲਮ ਹੋਊਗੀ ਇਸ ਲਈ ਮੇਰੀ ਬੇਨਤੀ ਹੈ ਸਾਰੇ ਕਿਸਾਨਾਂ ਨੂੰ ਆ ਕੇ ਛੇਤੀ ਅਗਿਆਕੈ ਆਪਣੀ ਥਾਂ ਲੈ ਲੋ ਅੰਦਰ ਆਇਆ ਇਹ ਕਿਹੜੇ ਨਵੇਂ ਜਿਹੜੀਆਂ ਹੈਗੀਆਂ ਨੇ ਵਿੱਚ ਗੱਲਬਾਤ ਕਰਨੀ ਹੈ ਹਾਂ ਇੱਕ ਜਿਹੜਾ ਲੈਂਡ ਪੂਲਿੰਗ ਦਾ ਸੀ ਉਹ ਤਾਂ ਸੀ ਹੱਲ ਕਰ ਲਿਆ ਇਤਲਿਆ ਮੋਰਚਾ ਇਸ ਕਰਕੇ ਨੂੰ ਜੀ ਤਰੇਲੀ ਦਾ ਨਾਮ ਦਿੱਤਾ ਹੈ ਫ੍ਰੀ ਟ੍ਰੇਡ ਐਗਰੀਮੈਂਟ ਜਿਹੜਾ ਹੋ ਰਿਹਾ ਹੈ ਉਹਦੇ ਨਾਲ ਟੋਟਲ ਕੋਰਪੋਰਟਾਈਜ਼ੇਸ਼ਨ ਹੋ ਰਹੀ ਹੈ ਨਾ ਬਿਜ਼ਨਸ ਬਚੇਗਾ ਨਾ ਖੇਤੀ ਬਚੇਗੀ ਉਜਨੀ ਵਿੱਚ ਨਾ ਇਹ ਫ੍ਰੀ ਟ੍ਰੇਡ ਐਗਰੀਮੈਂਟ ਹੁੰਦਾ ਉਹਦੇ ਵਿਰੋਧ ਵਿੱਚ ਅਸੀਂ ਕਾਨੂੰ ਪ੍ਰੋਗਰਾਮ ਕਰਾਂਗੇ ਇਸੇ ਤਰ੍ਹਾਂ ਪੰਜਾਬ ਦੇ ਪਾਣੀ ਦੀ ਸਮੱਸਿਆ ਜਿਹੜਾ ਧਰਤੀ ਹੇਠਲਾ ਪਾਣੀ ਟੋਟਲ ਕੈਂਸਰਸ ਹੋ ਗਿਆ ਸਾਡੀ ਮੰਗ ਹੈ ਵੀ ਹਰ ਘਰ ਨੂੰ ਸਾਫ਼ ਪੀਣ ਵਾਲਾ ਪਾਣੀ ਤੇ ਹਰ ਖੇਤ ਨੂੰ ਮੈਰੀ ਪਾਣੀ ਤੇ ਤਜ ਕੋਈ ਦੂਸਰੀ ਤਰ੍ਹਾਂ ਦਾ ਪਾਣੀ ਵਿੱਚ ਮੁੱਕਣ ਵਾਲਾ ਜਿਹੜੀ ਤੀਸਰੀ ਤਰ੍ਹਾਂ ਦਾ ਪਾਣੀ ਅਨੁਕੀਂ ਦੇ ਲਾਇਕ ਨਾ ਹੋ ਪਾਣੀ ਜਿਹੜਾ ਹੈਗਾ ਫਸਲਾਂ ਨੂੰ ਲਾਉਣ ਦੇ ਲਾਇਕ ਇਸ ਕਰਕੇ ਪਾਣੀ ਦਾ ਮਸਲਾ ਬਹੁਤ ਜ਼ਰੂਰੀ ਹੈ ਉਹਦੇ ਤੇ ਵੀ ਅਸੀਂ ਉਸ ਰੈਲਿਫਿਕ ਪ੍ਰੋਗਰਾਮ ਦਾ ਐਲਾਨ ਕਰਾਂਗੇ ਇਸ ਰਾਗਾ ਕੋਆਪਰੇਟਿਵ ਕੋਆਪਰੇਟਿਵ ਦਾ ਪੰਜਾਬ ਤੋਂ ਪੱਠਾ ਬੈਠਿਆ ਹੀ ਹੈ ਅਸੀਂ ਕਰੋੜਾਂ ਰੁਪਏ ਦੇ ਕਪੜਿਆਂ ਦੇ ਸਕੈਮ ਸਬੂਤਾਂ ਸਮੇਤ ਚੀਫ ਮਿਨਿਸਟਰ ਕੋਲ ਉਠਾ ਚੁੱਕੇ ਹਾਂ ਕੋਈ ਕਾਰਵਾਈ ਨਹੀਂ ਹੋ ਰਹੀ ਕੋਈ ਕਿਸੇ ਨੂੰ ਸਾਰੀ ਸਾਡੀ ਕੋਆਪਰੇਟਿਵ ادارے ਸਾਰੀ ਕੋਈ ਇੱਕ ਬਰੀ ਬਚਿਆ ਜਿਹੜਾ ਪੈਰਾਂ ਸਿਰ ਹੋਵੇ ਸਾਰੇ ਘਾਟੇ ਚ ਨੇ ਡੁੱਬੀ ਜਾ ਰਹੇ ਨੇ ਫਿਰ ਇਹ ਤੋਂ ਅਗਲੀ ਗੱਲ ਇਹ ਹੋ ਗਈ ਵੀ ਜਿਹੜਾ ਸਾਡਾ ਕੇਂਦਰ ਸਰਕਾਰ ਹੈ ਉਹਨੇ ਸਟੇਟ ਸਬਜੈਕਟ ਹੈ ਉਹ ਵੀ ਇਹ ਰਹਿਣ ਦੇ ਵਾਸਤੇ ਕੋਆਪਰੇਟਿਵ ਡਿਪਾਰਟਮੈਂਟ ਨਾਲ ਬੜੀਆਂ ਨਵੀਆਂ ਗਾਈਡਲਾਈਨਸ ਜਾਰੀ ਕਰਤੀਆਂ ਤੇ ਇਹਦੇ ਤੇ ਵੀ ਉਹ ਕੰਮ ਕਰਨਾ ਚਾਹੁੰਦੇ ਨੇ ਕੋਆਪਰੇਟਿਵਸ ਤੇ ਇੱਕ ਹੈਗਾ ਵੀ ਗੰਨੇ ਦੀ ਪੇਮੈਂਟ ਕਿਸਾਨਾਂ ਦੀ ਪਿਛਲੇ ਸਾਲ ਦੀ اربਾਂ ਕੁ ਰਿਹਾ ਰਹਿੰਦਾ ਪੰਜਾਬ ਸਰਕਾਰ ਦਾ share ਉਹਨਾਂ ਨੇ ਹਲੇ ਤੱਕ ਰਿਲੀਜ਼ ਨਹੀਂ ਕੀਤੀ ਤੇ ਇੱਕ ਇਹ ਤੋਂ ਬਿਨਾ ਇਹ ਵੀ ਹੈਗਾ ਵੀ ਹੜ ਆ ਗਏ ਸਰਕਾਰ ਹਰ ਵਾਰੀ ਹਟਾਉਂਦੀ ਗੱਲਾਂ ਜਰੂਰ ਕਰਦੀ ਹੈ ਸਰਕਾਰ ਪਰ ਸਰਕਾਰ ਕਿਸਾਨਾਂ ਨੂੰ ਕੋਈ ਮਦਦ ਨਹੀਂ ਕਰਦੀ ਕੁਝ ਨਹੀਂ ਕਰਦੀ ਇਸ ਵੇਲੇ ਵੀ ਸਿਰਫ ਫੇਸ ਸੇਵਿੰਗ ਵਾਸਤੇ ਚੀਫ ਮਿਨਿਸਟਰ ਕਿਹੜਾ ਕੱਢਿਆ ਹੈ ਦੇਣਾ ਲੈਣਾ ਕਿਸੇ ਨੂੰ ਕੁਝ ਨਹੀਂ ਇਹ ਵੀ ਮੁੱਦਾ ਹੈ ਇਸੇ ਤਰ੍ਹਾਂ ਜਿਹੜਾ ਹੈਗਾ ਸਮਾਰਟ ਮੀਟਰਾਂ ਦਾ ਮੁੱਦਾ ਇਹਨਾਂ ਸਾਰੇ ਮੁੱਦਿਆਂ ਤੇ ਸੀ ਉਸ ਨੇ ਨੈਕਸਟ ਕੋਰਸ ਆਫ ਐਕਸ਼ਨ ਡਿਕਲੇਅਰ ਕਰਾਨਾ ਰਾਜਵਾਲ ਸਭ ਜਿੱਦਾਂ ਅੱਜ ਬਾਰਿਸ਼ ਆ ਗਈ ਆ ਹੌਂਸਲੇ ਬਗਾਂਦ ਨੇ ਕੋਦੇ ਬਿਲਕੁਲ ਕੋਈ ਕਮੀ ਨਹੀਂ ਹੋਏਗੀ ਉਸੇ ਤਰ੍ਹਾਂ ਬਲਕਿ ਜਿਆਦਾ ਤਜ਼ਾਦ ਵਿੱਚ ਲੋਕੀ ਆਉਣਗੇ ਹਾਂਜੀ ਜੀ ਜੀ ਸਭ ਤੋਂ ਪਹਿਲਾਂ ਤਾਂ ਜਿਹੜਾ ਲੋਕਾਂ ਨੂੰ ਨਾ ਅਜੇ ਵੀ ਜਮਰਾਹ ਕਰ ਰਹੀ ਹੈ ਮੋਦੀ ਸਰਕਾਰ ਕਿ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਹੈ ਉਹਦੇ ਵਿੱਚੋਂ ਜਿਹੜਾ ਖੇਤੀ ਖੇਤਰ ਤੇ ਜਿਹੜੀ ਸਹਿਕਤਮ ਲਿਆਉ ਬਾਹਰ ਰੱਖਤੇ ਬੜੇ ਵੱਡੇ ਦਮਗ ਜੇ ਮਾਰੇ ਜਾ ਰਹੇ ਆ ਪਰ ਦੂਸਰੇ ਪਾਸੇ ਦੇਖੋ ਜਿਹੜੀ ਕਪਾਹ ਉਹਨੂੰ ਖੁੱਲ੍ਹ ਦੇ ਦਿੱਤੀ ਹੈ ਬੀਜੇਪੀ ਸਰਕਾਰ ਨੇ 11% ਜਿਹੜੇ ਟੈਕ ਲੱਗਦਾ ਸੀ ਉਹ ਲਾਂਸ ਲੈ ਲਿਆ ਇਹਨਾਂ ਨੇ ਬੜੇ ਦੰਗ ਜਿਹੜੀ ਪੀ ਆਈ ਬੀ ਹੈ ਸੈਂਟਰ ਦੀ ਮਤਲਬ ਜਿਹੜੀ ਕਮੇਟੀ ਹੈ ਤੁਹਾਡਾ ਨਾਮ ਗਿੰਦ ਕਰਨ ਨਾਲ ਜੇ بڑا ਫਾਇਦਾ ਹੋ ਗਿਆ ਕੱਪੜਾ ਮਿਲ ਨੂੰ ਤਾਗਾ ਮਿਲ ਨੂੰ ਹੁਣ ਤਾਂ ਬੜਾ ਫਰੀ ਮੰਗੋ ਆਊਗਾ ਉਥੋਂ ਪਰ ਦੂਜੇ ਪਾਸੇ ਇਹਦੇ ਵਿਰੋਧ ਦੇ ਵਿੱਚ ਮੱਧ ਪ੍ਰਦੇਸ਼ ਦੇ ਵਿੱਚ ਗੁਜਰਾਤ ਦੇ ਵਿੱਚ ਵੱਡੇ ਵੱਡੇ ਨਜ਼ਾਰੇ ਹੋਏ ਆ ਇਹਦੀ ਐਂਟੀ ਕਿਉਂਕਿ ਇਹ ਖੇਤੀ ਜਿਹੜੀ ਕਟਣਾ ਇਹ ਖੇਤੀ ਦੇ ਵਿੱਚ ਹੀ ਹੈ ਨਾ ਇੱਕ ਪਾਸੇ ਕਿਹਾ ਜਾ ਰਿਹਾ ਕਿ ਖੇਤੀ ਨੂੰ ਬਾਹਰ ਰੱਖਤਾ ਦੂਜੇ ਪਾਸੇ ਕਪਟਨ ਤੇ ਖੋਲ੍ਹ ਦਿੱਤੀ ਜਾ ਰਹੀ ਹੈ ਅਸੀਂ ਕਹਾਂਗੇ ਕਿ ਜਿਹੜੀ ਗਵੜਾ ਕੋਨ ਨੀਤੀ ਹੈ ਕੇਂਦਰ ਸਰਕਾਰ ਦੀ ਇਹਦੀ ਅਸੀਂ ਨਿਖੇਦੀ ਕਰਦੇ ਹਾਂ ਬਿਲਕੁਲ ਬੇਸਬਕ ਪੰਜਾਬ ਦੇ ਵਿੱਚ ਕਪਟਨ ਤੋਂ ਵੀ ਘਟ ਗਈ ਹੈ ਪਰ ਬਾਕੀ ਸਿਕਤਨ ਦੇ ਵਿੱਚ ਤਾਂ ਜਿਵੇਂ ਦੀ ਤਿਉਹ ਕੋਈ ਵੀ ਫਸਲ ਹੈ ਜਿਹੜੀ ਉਹਨੂੰ ਜਦੋਂ ਇਹਦੇ ਵਿੱਚੋਂ ਬਾਹਰ ਕਰਨਗੇ ਉਹ ਖੇਤੀ ਸੈਕਟਰ ਦੇ ਜਿਹੜੇ ਹੈਗਾ ਮਤਲਬ ਉਹਨਾਂ ਤੇ ਪ੍ਰਭਾਵ ਪਾਉਣ ਵਾਲੇ ਜਿਹੜੇ ਕੰਟਰੋਲ ਮੈਕੀਟ ਕੀਤੇ ਜਾ ਰਹੇ ਹੈ ਉਹ ਉਹੀ ਨੇ ਜਿਹੜੇ ਪਹਿਲਾਂ ਅਸੀਂ ਮੰਗ ਕਰਦੇ ਹਾਂ ਜਿਹੜਾ ਫਰੀ ਟ੍ਰੇਡ ਉਹ ਹੈ ਜਿਹਨਾਂ ਦਾ ਸਮਝਉਂਦਾ ਉਹਦੇ ਵਿੱਚੋਂ ਖੇਤੀ ਖੇਤਰ ਸਾਰੇ ਦੀ ਸਾਰੀ ਖੇਤੀ ਤੇ ਸਾਰੇ ਜਿਹੜੇ ਛੇਕਤ ਹੁੰਦੇ ਆ ਉਹਨਾਂ ਨੂੰ ਬਾਹਰ ਰੱਖਿਆ ਜਾਵੇ ਪਹਿਲੀ ਗੱਲ ਤਾਂ ਇਹ ਅਸੀਂ ਕਹਾਂਗੇ ਦੂਜੀ ਗੱਲ ਜਿਹੜੀ ਅਸੀਂ ਜਿੱਤ ਨਹੀਂ ਕਰਦੇ ਅਸੀਂ ਇੱਕ ਬਹੁਤ ਵੱਡੀ ਜਿੱਤ ਦੂਜੀ ਇਤਿਹਾਸਿਕ ਜਿੱਤ ਕਹਿੰਦੇ ਆ ਲੈਂਡ ਗ੍ਰਊਪ ਪਾਲਚ ਨੂੰ ਰੱਦ ਕਰਾ ਕੇ ਨਾਲ ਦੇ ਨਾਲ ਜਿਹੜਾ 2113 ਦਾ ਐਕਟ ਉਹ ਕੋਈ ਕਾਫੀ ਹੱਦ ਤੱਕ ਉਹਦੇ ਵਿੱਚ ਜਿਹੜੀਆਂ ਮੱਤੇ ਨੇ ਲੋਕਾਂ ਦੇ ਪੱਖ ਵਿੱਚ ਨੇ ਪਰ ਹੁਣ ਲਗਾਤਾਰ ਜਿਹੜੀ ਮੋਦੀ ਸਰਕਾਰ ਹੈ ਜਿੱਥੇ-ਜਿੱਥੇ ਉਹਨਾਂ ਚ ਟੈਂਟ ਸਰਕਾਰਾਂ ਬਣੀਆਂ ਉਹਦੇ ਪਰਪਤਨ ਲੱਗੇ ਹੋਏ ਨੇ ਜਿਹੜਾ ਨਮਾ ਹੈ ਜੇ ਜ਼ਮੀਨ ਗ੍ਰੈਂਡ ਕਰਨੀ ਆ ਤਾਂ ਇਹਵੇਂ ਜਿਵੇਂ ਪੰਜਾਬ ਸਰਕਾਰ ਤੇ ਵੀ ਦਬਾਅ ਬਣਾਉਣਗੇ ਕਿ ਤੁਸੀਂ ਵੀ ਇਹ ਤੋਂ ਮਤਲਬ ਇਹ ਮੱਤਾਂ ਨੂੰ ਵਾਪਸ ਕਰ ਦਿਓ ਤੇ ਦੂਸਰੇ ਪਾਸੇ ਜਿਹੜੀ ਅੰਦਾਲਾ ਬੈਂਕਾ ਉਹ ਦਬਾਅ ਬਣਾ ਰਹੀ ਹੈ ਕਿ ਲੈਂਡ ਬੈਂਕ ਬਣਾਉਗਾ ਖਾਸ ਕਰਕੇ ਪੰਜਾਬ ਦੇ ਵਿੱਚ ਵੀ ਦੂਸਰੀਆਂ ਸਟੇਟਾਂ ਦੇ ਵਿੱਚ ਵੀ ਹੁਣ ਜੇ ਇਹ ਇੱਕ ਪਾਲਿਸੀ ਰੱਦ ਕਰਾ ਲਈ ਤਨਖਾਲੇ ਬਲੂਨ ਰੱਦ ਕਰਾ ਲੈ ਨਵੇਂ ਤੋਂ ਨਵੇਂ ਲੈ ਕੇ ਆ ਰਹੇ ਨੇ ਲੈਂਡ ਬੈਂਕ ਵੀ ਤਾਂ ਹੀ ਬਣੂਗਾ ਜੇ ਮਤ ਲੋਕਾਂ ਦੀ ਜ਼ਮੀਨ ਦਾ ਇਜਾਰਾ ਕਰਕੇ ਲੋਕਾਂ ਦਾ ਕੱਲੇ ਕਿਸਾਨਾਂ ਦਾ ਨਹੀਂ ਖਾਸ ਕਰਕੇ ਲੋਕਾਂ ਦਾ ਇਜਾਰਾ ਕਰਨਗੇ ਫਿਰ ਲੈਂਡ ਬੈਂਕ ਬਣੂਗਾ ਇਸ ਕਰਕੇ ਅਸੀਂ ਚੇਤਾਵਨੀ ਹੋਊਗੀ ਇਸ ਰੈਲੀ ਦੀ ਕਿ ਕੋਈ ਵੀ ਲੈਂਡ ਬੈਂਕ ਜਾਂ ਜਿਹੜਾ 213 ਦਾ ਐਕਟ ਜੇ ਉਹਦੀ ਵੀ ਭਾਵਨਾ ਹੀ ਇਹ ਕਹਿੰਦੇ ਆ ਕਿ ਉਹਦੇ ਨਾਲ ਸ਼ੇਲਸਾੜ ਨਹੀਂ ਕੀਤੀ ਜਾ ਸਕਦੀ ਜੇ ਉਹਦੀ ਵੀ ਭਾਵਨਾ ਦੇ ਅੰਦਰ ਰਹਿ ਕੇ ਕੋਈ ਉਹਦੇ ਤੇ ਐਮੈਂਡਮੈਂਟ ਕਰਨਾ ਚਾਹੁੰਦੀ ਹੈ ਸਰਕਾਰ ਆ ਕਰ ਸਕਦੀ ਆ ਵਰਨਾ ਉਹਨੂੰ ਸ਼ੇਲਸਾੜ ਉਹ ਕਹਿੰਦਾ ਨਹੀਂ ਕੀਤੀ ਜਾ ਸਕਦੀ ਇਹ ਵੀ ਰੱਖੀ ਕਰਨ ਦਾ ਸਵਾਲ ਆ ਸਾਡਾ ਇਹ ਕੱਲ ਨੂੰ ਅਸੀਂ ਸੁਨੇਹਾ ਦੇਵਾਂਗੇ ਕਿ ਇਹਦੀ ਅਸੀਂ ਰੱਖੀ ਕਰਾਂਗੇ ਦੂਸਰੀ ਵਾਰਸ ਦਾ ਸਵਾਲ ਆ ਵਾਰਸ ਕਾਫੀ ਜੇ ਪਈਆ ਤਾਂ ਲੋਕਲ ਪਈਆ ਪੂਰੇ ਪੰਜਾਬ ਦੇ ਵਿੱਚ ਨਹੀਂ ਇੱਥੇ ਜਿਹੜਾ ਇਕੱਠਾ ਹੋਣਾ ਪੂਰੇ ਪੰਜਾਬ ਦੇ ਵਿੱਚੋਂ ਆਉਣਾ ਹੈ ਹਸਾਨੀਆਂ ਆ ਬੱਡਲ ਤੋਂ ਲੈ ਕੇ ਇੱਧਰ ਚੰਡੀਗੜ੍ਹ ਤੱਕ ਇੱਧਰ ਹਰਿਆਣਾ ਤੱਕ ਮਾਨਸਾ ਰੇਸ਼ਟ ਤੱਕ ਪੂਰਾ ਨਤ ਪੰਜਾਬ ਦੇ ਕੋਨੇ ਕੋਨੇ ਤੱਕ ਜਨਤਾ ਨਹੀਂ ਆਉਣਾ ਅਸੀਂ ਬੇਨਤੀ ਕਰਦੇ ਹਾਂ ਕਿ ਬੇਫਿਕਰ ਹੋ ਕੇ ਮੁਕਤਾਰੇ ਦੇ ਸਾਰੇ ਸਮਰਾਲਾ ਦੀ ਦਾਨ ਮੰਡੀ ਦੇ ਵਿੱਚ ਪਹੁੰਚੋ